ਬਟਾਲਾ ਦੇ ਬੱਸ ਸਟੈਂਡ ਤੇ ਇੱਕ ਔਰਤ ਕੁਲਦੀਪ ਕੌਰ, ਜਿਸ ਦਾ ਪਿੰਡ ਪੁਜਰਾਜ ਹੈ, ਉਸ ਦਾ ਤੇ ਸਰਕਾਰੀ ਬੱਸ ਦੇ ਕੰਡਕਟਰ ਦਾ ਹੋਇਆ ਝਗੜਾ। ਔਰਤ ਹੋਈ ਬੇਹੋਸ਼, ਜਿਸ ਨੂੰ ਇੱਕ ਸੌ ਅੱਠ ਐਂਬੂਲੈਂਸ ਵਿੱਚ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਮਾਮਲਾ ਸਵੇਰੇ ਕਰੀਬ ਸਾਢੇ ਸੱਤ ਵਜੇ ਦਾ ਹੈ, ਜਦੋਂ ਬਟਾਲਾ ਦੇ ਬੱਸ ਸਟੈਂਡ ਤੋਂ ਇੱਕ ਸਰਕਾਰੀ ਬੱਸ ਆ ਕੇ ਰੁਕੀ, ਜਿਸ ਵਿੱਚੋਂ ਕੁਲਦੀਪ ਕੌਰ ਨਾਮ ਦੀ ਔਰਤ ਉਤਰ ਕੇ ਹੰਗਾਮਾ ਸ਼ੁਰੂ ਕਰਤਾ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਬੱਸ ਦੇ ਕੰਡਕਟਰ ਨੇ ਕਿਹਾ ਕਿ ਇਸ ਔਰਤ ਕੋਲ ਅਸਲੀ ਆਧਾਰ ਕਾਰਡ ਨਹੀਂ ਸੀ। ਇਸ ਨੇ ਮੋਬਾਈਲ ਦੇ ਵਿੱਚ ਆਧਾਰ ਕਾਰਡ ਦਿਖਾਇਆ, ਜੋ ਕਿ ਮਾਨਤਾ ਪ੍ਰਾਪਤ ਨਹੀਂ ਹੈ। ਇਸ ਨੂੰ ਕਿਹਾ ਕਿ ਟਿਕਟ ਲੈ ਲੈ, ਤਾਂ ਇਸ ਨੇ ਅੱਗੇ ਬਦਤਮੀਜ਼ੀ ਸ਼ੁਰੂ ਕਰਤੀ। ਬਟਾਲਾ ਦੇ ਬੱਸ ਸਟੈਂਡ ਤੇ ਆ ਕੇ ਇਸ ਨੇ ਹੰਗਾਮਾ ਸ਼ੁਰੂ ਕਰਤਾ। ਦੂਸਰੇ ਪਾਸੇ ਜਦੋਂ ਔਰਤ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਮੁਤਾਬਿਕ ਉਹ ਬੇਹੋਸ਼ ਸੀ, ਉਸ ਦਾ ਬੀਪੀ ਵੱਧ ਗਿਆ ਸੀ। ਹੁਣ ਉਸ ਦੇ ਹਾਲਾਤ ਸਥਿਤ ਨੇ, ਪਰ ਔਰਤ ਗੱਲ ਕਰਨ ਦੇ ਹਾਲਾਤ ਵਿੱਚ ਨਹੀਂ ਸੀ। ਦੇਖੋ ਲਾਈਵ ਤਸਵੀਰਾਂ News Punjab.
ਹਾਂਜੀ, ਡਾਕਟਰ ਸਾਹਿਲ ਨਾਂ ਜੀ ਮੇਰਾ।
ਕੀ ਹੋਇਆ ਕੀ ਜੀ? ਕਿਹੜਾ ਪੇਸ਼ੈਂਟ ਹੈ?
ਹਾਂਜੀ, ਸਾਡੇ ਕੋਲ ਪੇਸ਼ੈਂਟ ਇੱਕ ਅੱਠ ਵੱਜ ਕੇ ਦਸ ਮਿੰਟ ਤੇ ਇੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ, Kuldeep Kaur, female patient, wife of Nirmal Singh, resident of Pujraj. ਇਹ ਅ, ਇੱਕ ਸੌ ਅੱਠ ਗੱਡੀ ਦੀ ਸਾਡੇ ਕੋਲ ਬਰੋਟ ਬਾਈ ਇੱਕ ਸੌ ਅੱਠ ਐਂਬੂਲੈਂਸ ਸੀਗਾ ਤੇ ਇਹ ਅ, ਜਦੋਂ ਆਏ ਸੀਗੇ ਉਦੋਂ ਅਨਕੌਂਸ਼ੀਅਸ ਸੀਗੇ। ਹੁਣ ਫਿਲਹਾਲ ਬੀਪੀ ਥੋੜਾ ਰੇਜ਼ ਸੀਗਾ, ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ, ਥੋੜੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੈਜ਼ੈਂਟ ਕੀਤਾ ਹੈ।
ਹੋਇਆ ਕੋ
ਉਹ ਬੰਦ ਕਰ ਲੈ ਯਾਰ, ਤੂੰ ਬੰਦ ਕਰ ਲੈ। ਅੱਜ ਕੀ ਨਾਂ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿੱਥੋਂ ਆ ਰਹੇ ਸੀ ਤੇ ਕਿਹੜੀ ਬੱਸ ਸੀ?
ਪਠਾਨਕੋਟ ਚੱਲ ਕੇ ਅੰਮ੍ਰਿਤਸਰ ਚੱਲੇ ਸੀ ਅਸੀਂ।
ਹਾਂ, ਕਿਹੜੀ ਬੱਸ?
ਪੰਜਾਬ ਰੋਡਵੇਜ਼ ਤਰਵੰਜਾ ਅੜਤਾਲੀ ਬੱਸ 'ਚ।
ਅੱਛਾ, ਕੀ ਹੋਇਆ ਕੀ?
ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ।
ਹੂੰ।
ਧਾਰੀ ਵਾਲੇ ਵੀ ਅੱਡੇ ਚੁੱਕੇ ਆ, ਨੌਸ਼ਹਿਰੇ ਵੀ ਅੱਡੇ ਚੁੱਕੇ ਅਸੀਂ।
ਹਾਂ।
ਇਹ ਜਨਾਨੀ ਨੌਸ਼ਹਿਰੇ ਤੋਂ ਬੈਠੀ ਆ, ਓਵਰਲੋਡ ਗੱਡੀ, ਤਰੇਹਠ ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ, ਫੇਰ ਹੀ ਮੈਂ ਚਾੜ ਕੇ ਖੰਡ ਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ 'ਚ ਥੋੜ੍ਹਾ ਗਾਂਹ ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕੰਡਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਆਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ। ਮੈਂ ਆਧਾਰ ਕਾਰਡ ਨਹੀਂ ਚੱਲਦਾ ਹੈਗਾ। ਹਾਂਜੀ, ਅੱਗੇ ਮੈਂ ਚੈੱਕਰ ਬੈਠੇ ਆ ਸਾਡੇ, ਉਹਨਾਂ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫੇਰ ਹੀ ਗੱਡੀ ਗਾਂਹ ਖਾਣੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਦੇ, ਜਨਾਨੀਆਂ ਨੇ ਬਿਆਨ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਗੁਰ- ਬਟਾਲੇ, ਮੈਂ ਸਵਾਰੀਆਂ ਲਾਉਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ, ਪਹਿਲਾਂ ਕਿੰਨੀ ਵੀਡੀਓ ਬਣਾਈ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬਦਸਲੂਕੀ ਕੀਤੀ ਨਾ ਕੋਈ ਗਈ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਆਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਪਹਿਲੀ ਵਾਰੀ ਆਏ ਕਿ ਰੋਜ਼ ਹੀ ਚੜ੍ਹਦੇ ਸੀ ਬੱਸ?
ਭੈਣ ਜੀ, ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ। ਸਾਡੇ ਨਾਲ ਜਿਹੜੀਆਂ ਸਵਾਰੀਆਂ ਆਉਂਦੀਆਂ, ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਇੱਥੋਂ ਕਰੀ ਦੇ ਆ। ਦੁਕਾਨਾਂ ਵਾਲੇ ਭਾਈ ਨੇ, ਇਹਨਾਂ ਨੂੰ ਪੁੱਛ ਲਓ ਭਾਵੇਂ ਇੱਥੇ ਹੋਣੇ ਆ ਜਿਹੜੇ ਅੰਦਰ ਆ ਦੁਕਾਨ ਵਾਲੇ, ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ ਕੇ ਖੜਦਾ ਇੱਥੋਂ। ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ।